ਪੱਗ ਸੋਹਣੀ, ਗੁਰਮੁਖੀ ਦਾੜ੍ਹੀ, ਗਲ ਦੇ ਵਿੱਚ ਕਿਰਪਾਨ ਹੈ ਹੁੰਦੀ, ਖੰਡੇ ਦੇ ਬਾਟੇ ਵਿੱਚੋਂ, ਖੰਡੇ ਦੇ ਬਾਟੇ ਵਿੱਚੋਂ ਅੰਮ੍ਰਿਤ ਦੀ ਲਈ ਪਾਨ ਹੈ ਹੁੰਦੀ। ਗੁਰਬਾਣੀ ਦੇ ਸ਼ਬਦਾਂ ਵਰਗੀ, ਗੁਰਬਾਣੀ ਦੇ ਸ਼ਬਦਾਂ ਵਰਗੀ ਮਿੱਠੀ ਸ਼ਹਿਦ ਮੁਸਕਾਨ ਹੈ ਹੁੰਦੀ। ਦੁੱਖ ਵਿੱਚੋਂ ਸੁੱਖ ਵਿੱਚੋਂ ਇੱਕੋ ਜਿਹੀ ਬੁੱਲ੍ਹਾਂ ਤੇ ਮੁਸਕਾਨ ਹੈ ਹੁੰਦੀ। ਕਿਤੇ ਵੀ ਵਿੱਚ ਸੰਸਾਰ ਦੇ ਜਾਵੇ, ਕਿਤੇ ਵੀ ਵਿੱਚ ਸੰਸਾਰ ਦੇ ਜਾਵੇ, ਵੱਖਰੀ ਸਦੀ ਸ਼ਾਨ ਹੈ ਹੁੰਦੀ। ਸਭ ਸਰਦਾਰ ਜੀ ਆਖ ਬੁਲਾਵਣ, ਸਭ ਸਰਦਾਰ ਜੀ ਆਖ ਬੁਲਾਵਣ, ਸਿੱਖ ਦੀ ਇਹ ਪਛਾਣ ਹੈ ਹੁੰਦੀ।
2010 ਤੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਹਰ ਸਾਲ ਅਣਗਿਣਤ ਸਕੂਲਾਂ ਦੇ ਹਜ਼ਾਰਾਂ ਬੱਚੇ ਮਿਲ ਕੇ 10-10 ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਭਰਦੇ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਲਈ।
ਗੁਰੂ ਅਮਰਦਾਸ ਜੀ ਦਾ ਗੁਰੂ ਅਰਜਨ ਦੇਵ ਜੀ ਨਾਲ ਕੀ ਰਿਸ਼ਤਾ ਸੀ? ਤੁਹਾਡੇ ਪਿੱਛੇ ਚੋਂ ਕੋਈ ਜਵਾਬ ਦੇਣਾ ਚਾਹੇਗਾ?
ਨਾਨਾ ਜੀ। ਨਾਨਾ ਜੀ।
ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਜੀ ਦੇ ਆਗਮਨ ਦਿਵਸ ਤੇ ਅੱਜ ਅਸੀਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਪਹੁੰਚੇ ਹਾਂ। ਉੱਥੇ ਅਸੀਂ ਬੱਚਿਆਂ ਨਾਲ ਗੱਲਬਾਤ ਕਰਾਂਗੇ। ਇਹ ਬੱਚੇ ਅਕੈਡਮੀ ਵੱਲੋਂ ਆਏ ਨੇ, ਇੱਥੇ ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲੱਗਣੀ ਹੈ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਪੁੱਛਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਕਿੱਥੋਂ ਆਏ ਹੋ ਤੁਸੀਂ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਗੁਰਮਤਿ ਸੰਗੀਤ ਅਕੈਡਮੀ ਤੋਂ ਆਏ ਹਾਂ ਜੀ।
ਇਹ ਇਹਨਾਂ ਦੇ ਟੀਚਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜਾ ਉਪਰਾਲਾ ਕੀਤਾ ਗਿਆ ਬੱਚਿਆਂ ਨੂੰ ਜੋੜਨ ਬਾਰੇ?
ਫਤਿਹ ਜੀ। ਇਹ ਉਪਰਾਲਾ ਬਹੁਤ ਹੀ ਅੱਛਾ ਹੈ ਕਿਉਂਕਿ ਗੁਰੂ ਅਰਜਨ ਦੇਵ ਜੀ ਦਿਵਸ ਤੇ ਵੇ ਹਰ ਸਾਲ ਵੈਸੇ ਹੁੰਦਾ ਹੀ ਹੈ, ਪਰ ਇਸ ਵੱਡੇ ਲੈਵਲ ਤੇ ਵੇ ਪਹਿਲੇ ਨਾਲੋਂ। ਹਾਂ, ਕਾਫੀ ਬੱਚੇ ਆ ਰਹੇ ਨੇ ਤੇ ਇਹ ਵੇ ਵੀ ਇਹ ਜਪਜੀ ਸਾਹਿਬ ਦਾ ਪਾਠ ਵੀ ਕਰ ਲੈਂਦੇ ਨੇ।
ਕਾਫੀ ਸਕੂਲਾਂ ਦੇ ਬੱਚੇ ਆ ਰਹੇ।
ਸਾਡੀ ਗੁਰਮਤਿ ਸੰਗੀਤ ਸ਼੍ਰੀ ਗੁਰੂ ਗੋਬਿੰਦ ਸਿੰਘ ਪਰਿਵਾਰ ਗੁਰਮਤਿ ਸੰਗੀਤ ਅਕੈਡਮੀ ਸ਼ੇਰਾਂਵਾਲਾ ਗੇਟ ਤੇ ਇਹ ਭਾਈ ਲਖਵਿੰਦਰ ਸਿੰਘ ਜੀ ਚਲਾ ਰਹੇ ਨੇ।
ਬੱਚੋ, ਤੁਹਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਬਾਰੇ ਪਤਾ ਹੈ?
ਹਾਂਜੀ।
ਗੁਰੂ ਅਰਜਨ ਦੇਵ ਜੀ ਦੇ ਮਾਤਾ ਪਿਤਾ ਦਾ ਕੀ ਨਾਮ ਸੀ?
ਪਿਤਾ ਸ਼੍ਰੀ ਗੁਰੂ ਰਾਮਦਾਸ ਜੀ, ਮਾਤਾ ਭਾਨੀ ਜੀ।
ਕੱਲ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਸੀ। ਤੁਹਾਨੂੰ ਪਤਾ ਹੈ ਉਹਨਾਂ ਦਾ ਰਿਸ਼ਤਾ ਕੀ ਹੈ ਗੁਰੂ ਅਰਜਨ ਦੇਵ ਜੀ ਨਾਲ? ਕਿਸ ਨੂੰ ਪਤਾ ਹੈ ਬੱਚਾ? ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਜੀ ਦੇ ਕੀ ਲੱਗਦੇ ਸਨ?
ਦਾਦਾ ਜੀ।
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਗੁਰੂ ਅਮਰਦਾਸ ਜੀ ਨੇ ਇੱਕ ਵਰ ਦਿੱਤਾ ਸੀ, ਉਹ ਕੀ ਦਿੱਤਾ ਸੀ? ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਗੁਰੂ ਅਮਰਦਾਸ ਜੀ ਨੇ, ਉਹਨਾਂ ਦੇ ਨਾਨਾ ਜੀ ਨੇ ਇੱਕ ਵਰ ਦਿੱਤਾ ਸੀ, ਕਿਸੇ ਨੂੰ ਪਤਾ ਹੈ?
ਦੋਹਿਤਾ ਬਾਣੀ ਕਾ ਬੋਹਿਥਾ।
ਦੋਹਿਤਾ ਬਾਣੀ ਦਾ ਬੋਹਿਤਾ। ਤੇ ਗੁਰੂ ਅਮਰਦਾਸ ਜੀ ਕੀ ਲੱਗਦੇ ਸਨ ਗੁਰੂ ਅਰਜਨ ਦੇਵ ਜੀ ਦੇ? ਮੈਂ ਹੁਣੀ ਬੋਲ ਕੇ ਵੀ ਹਟੀ ਹਾਂ।
ਨਾਨਾ ਜੀ।
ਨਾਨਾ ਜੀ ਕੀ ਲੱਗਦੇ ਸਨ?
ਨਾਨਾ ਜੀ।
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੋ ਥੰਮ ਸਿੱਖੀ ਦੇ ਖੜੇ ਕੀਤੇ ਨੇ, ਉਹਨਾਂ ਬਾਰੇ ਪਤਾ ਤੁਹਾਨੂੰ? ਨਹੀਂ, ਦੋ ਥੰਮ, ਦੋ ਚੀਜ਼ਾਂ ਐਸੀਆਂ ਕੀਤੀਆਂ ਨੇ ਪੰਥ ਵਿੱਚ ਜਿਹੜੀਆਂ ਸਾਰੀ ਉਮਰ ਸਾਨੂੰ ਯਾਦ ਰਹਿਣਗੀਆਂ, ਜਿਹੜੇ ਸਿੱਖ ਅਸੀਂ ਜੁੜਾਂਗੇ ਉਹਨਾਂ ਨਾਲ। ਦੋ ਥੰਮ ਸਿੱਖੀ ਦੇ ਕੀ ਖੜੇ ਕੀਤੇ ਨੇ? ਹਾਂ, ਸ਼ਹੀਦਾਂ ਦੀ ਸਥਾਪਨਾ ਆਪਾਂ ਕਹਿੰਦੇ ਆ, ਇੱਕ ਹਰਮੰਦਰ ਸਾਹਿਬ ਸਥਾਪਿਤ ਕੀਤਾ ਹੈ ਤੇ ਇੱਕ ਦੂਸਰਾ ਕਿਹਨਾਂ ਦੀ ਸੰਪਾਦਨਾ ਕੀਤੀ ਹੈ?
ਸ਼ਹੀਦਾਂ ਦੇ ਸਰਤਾਸੀਓ।
ਸ਼੍ਰੀ ਗੁਰੂ
ਸ਼੍ਰੀ ਗੁਰੂ ਗ੍ਰੰਥ।
ਹਾਂ, ਪਰ ਆਪਾਂ ਪਹਿਲਾ ਨਾਮ ਕੀ ਕਹਿੰਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ?
ਆਦਿ ਗ੍ਰੰਥ।
ਆਦਿ ਗੁਰੂ ਗ੍ਰੰਥ ਸਾਹਿਬ ਜੀ। ਜਾਣ ਕੇ ਬਹੁਤ ਵਧੀਆ ਲੱਗਿਆ ਕਿ ਅੱਜ ਦੀ ਪੀੜ੍ਹੀ ਇਹਨਾਂ ਸਮਾਗਮਾਂ ਰਾਹੀਂ ਸਾਡੇ ਇਤਿਹਾਸ ਨਾਲ ਤਾਂ ਜੁੜੀ ਰਹੀ ਹੈ, ਸਗੋਂ ਬਾਣੀ ਵੀ ਪੜ੍ਹ ਰਹੀ ਹੈ ਤੇ ਬਾਣੀ ਕੰਠ ਨਾਲ ਵੀ ਜੁੜ ਰਹੀ ਹੈ।
ਆਪਣੇ ਆ ਜਾਵੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਜਿਸ ਦਾ ਨਾਮ ਹੈ ਸਿੱਖ ਦੀ ਪਛਾਣ ਹੈ ਹੁੰਦੀ। ਪੱਗ ਸੋਹਣੀ, ਪੱਗ ਸੋਹਣੀ, ਗੁਰਮੁਖੀ ਦਾੜ੍ਹੀ, ਗਲ ਦੇ ਵਿੱਚ ਕਿਰਪਾਨ ਹੈ ਹੁੰਦੀ, ਖੰਡੇ ਦੇ ਬਾਟੇ ਵਿੱਚੋਂ, ਖੰਡੇ ਦੇ ਬਾਟੇ ਵਿੱਚੋਂ ਅੰਮ੍ਰਿਤ ਦੀ ਲਈ ਪਾਨ ਹੈ ਹੁੰਦੀ, ਗੁਰਬਾਣੀ ਦੇ ਸ਼ਬਦਾਂ ਵਰਗੀ, ਗੁਰਬਾਣੀ ਦੇ ਸ਼ਬਦਾਂ ਵਰਗੀ ਮਿੱਠੀ ਸ਼ਹਿਦ ਮੁਸਕਾਨ ਹੈ ਹੁੰਦੀ, ਦੁੱਖ ਵਿੱਚੋਂ ਸੁੱਖ ਵਿੱਚੋਂ ਇੱਕੋ ਜਿਹੀ ਬੁੱਲਾਂ ਤੇ ਮੁਸਕਾਨ ਹੈ ਹੁੰਦੀ, ਕਿਤੇ ਵੀ ਵਿੱਚ ਸੰਸਾਰ ਦੇ ਜਾਵੇ, ਕਿਤੇ ਵੀ ਵਿੱਚ ਸੰਸਾਰ ਦੇ ਜਾਵੇ, ਵੱਖਰੀ ਇਸ ਦੀ ਸ਼ਾਨ ਹੈ ਹੁੰਦੀ, ਸਭ ਸਰਦਾਰ ਜੀ ਆਖ ਬੁਲਾਵਣ, ਸਭ ਸਰਦਾਰ ਜੀ ਆਖ ਬੁਲਾਵਣ, ਸਿੱਖ ਦੀ ਪਛਾਣ ਹੈ ਹੁੰਦੀ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਬਾਣੀ ਗਾਵੇ ਗੁਰਸਿੱਖ ਪੂਰਾ, ਆਪ ਜਪੇ ਅਰ ਅਵਰਾ ਤਾਈ ਨਾ ਜਪਾਵੇ ਗੁਰਸਿੱਖ ਪੂਰਾ। ਹੱਕ ਕਿਸੇ ਦਾ ਨਹੀਂ ਮਾਰਦਾ, ਹੱਕ ਕਿਸੇ ਦਾ ਨਹੀਂ ਮਾਰਦਾ, ਆਪਣਾ ਹੱਕ ਗਵਾਉਂਦਾ ਵੀ ਨਹੀਂ, ਚੁਗਲੀ ਨਿੰਦਾ ਵੱਲ ਉਸਦੀ, ਚੁਗਲੀ ਨਿੰਦਾ ਵੱਲ ਉਸਦੀ ਕਦੇ ਨਹੀਂ ਗਲਤਾਨ ਆਉਂਦੀ, ਸਿੱਧਾ ਸਾਦਾ ਨਿਰਮਲ ਜੀਵਨ, ਸਿੱਧਾ ਸਾਦਾ ਨਿਰਮਲ ਜੀਵਨ, ਸਿੱਖ ਦੀ ਪਛਾਣ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਜੈਕਾਰਾ ਕੌਣ ਗਜਾਏਗਾ?
ਖੁਸ਼ੀਆਂ ਜਗਾਰ ਜਗਾਮਨੇ ਆ ਜਾਵੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪ੍ਰਬੰਧ ਪਿੱਛੇ, ਬੱਚਿਆਂ ਨੂੰ ਜੋੜਨ ਪਿੱਛੇ ਨਾਨਕਸਰ ਕੁਟੀਆ ਤੋਂ ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਸਾਡੇ ਨਾਲ ਜੁੜੇ ਨੇ, ਜਿਹੜਾ ਕਿੰਨੇ ਸਾਲਾਂ ਤੋਂ ਬੱਚਿਆਂ ਨੂੰ ਜੋੜਨ ਦਾ ਪ੍ਰਬੰਧ ਕਰ ਰਹੇ ਨੇ, ਉਹਨਾਂ ਨੂੰ ਗੁਰਸਿੱਖੀ ਨਾਲ, ਬਾਣੇ ਨਾਲ ਤੇ ਬਾਣੀ ਕੰਠ ਨਾਲ ਜੋੜ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਨੇ ਆ, ਕਿਵੇਂ ਉਹਨਾਂ ਨੇ ਇਸ ਉਪਰਾਲੇ ਨਾਲ ਬੱਚਿਆਂ ਨੂੰ ਜੋੜਿਆ, ਕਿੰਨੇ ਸਕੂਲਾਂ ਨਾਲ ਜੋੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਚੈਨਲ ਦੇ ਮਾਧਿਅਮ ਸੰਪਰਦਾਇ ਨਾਨਕਸਰ ਵੱਲੋਂ ਲੱਖ ਲੱਖ ਵਧਾਈਆਂ। 2010 ਤੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਹਰ ਸਾਲ ਅਣਗਿਣਤ ਸਕੂਲਾਂ ਦੇ ਹਜ਼ਾਰਾਂ ਬੱਚੇ ਮਿਲ ਕੇ 10-10 ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਭਰਦੇ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਲਈ। ਧੰਨ ਗੁਰੂ ਅਰਜਨ ਦੇਵ ਜੀ ਨੇ ਸਿੱਖ ਜਗਤ ਵਿੱਚ ਸਾਡੇ ਸਾਰਿਆਂ ਤੇ ਬੜੀ ਬਖਸ਼ਿਸ਼ ਕੀਤੀ ਹੈ। ਜਿੱਥੇ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ 31 ਰਾਗਾਂ ਚੋਂ 30 ਰਾਗਾਂ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ 2300 ਤੋਂ ਵੱਧ ਸ਼ਬਦ ਉਚਾਰਨ ਕੀਤੇ, ਉੱਥੇ ਸਤਿਗੁਰੂ ਜੀ ਨੇ ਸੁਖਮਨੀ ਸਾਹਿਬ ਦੀ ਬਖਸ਼ਿਸ਼ ਕਰਕੇ ਰੋਜ਼ਾਨਾ ਦੇ ਸਾਡੇ ਸਭ ਦੇ ਸਵਾਸ ਸਫਲ ਬਣਾਏ ਨੇ ਤੇ ਅਥਾਹ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਿਕਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਨ 1604 ਵਿੱਚ ਸ੍ਰੀ ਹਰਿਮੰਦਰ ਸਾਹਿਬ ਅੱਗੇ ਗੁਰੂ ਸਾਹਿਬ ਜੀ ਦੀ ਬਾਣੀ ਦਾ ਪ੍ਰਕਾਸ਼ ਕਰਕੇ ਜੋ ਸਿਖਾਇਆ, ਅੱਜ ਉਹਦੀ ਬਦੌਲਤ ਸਾਰੇ ਬੱਚੇ ਮਿਲ ਕੇ ਜਪਜੀ ਸਾਹਿਬ ਦੇ ਪਾਠ ਕਰਕੇ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਦੇ ਪਾਤਰ ਬਣਦੇ ਹਨ। ਇਸ ਸਾਲ ਵੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਨਾਨਕਸਰ ਕੁਟੀਆ ਤ੍ਰਿਪੜੀ ਸੰਗਤਾਂ ਦੇ ਉਪਰਾਲੇ ਸਦਕਾ 2010 ਤੋਂ ਚੱਲ ਰਹੇ ਗੁਰਬਾਣੀ ਜਾਪ ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਅੱਜ 30 ਅਪ੍ਰੈਲ ਸਵੇਰ 9 ਤੋਂ 12:30 ਅਣਗਿਣਤ ਮਹਾਂਪੁਰਸ਼, ਸੰਗਤ, ਇੱਥੋਂ ਦੇ ਪ੍ਰਬੰਧਕ ਮੈਨੇਜਰ ਸਾਹਿਬਾਨ, ਹੈੱਡ ਗ੍ਰੰਥੀ ਸਾਹਿਬਾਨ ਸਾਰੇ ਮਿਲ ਕੇ ਹਾਜ਼ਰੀਆਂ ਲਵਾਉਣਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਦੇ ਜੀਵਨ 'ਚ ਜਪਜੀ ਸਾਹਿਬ ਦੇ ਪਾਠਾਂ ਦਾ ਵਾਸ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਰਾਇਣ ਪਬਲਿਕ ਸਕੂਲ ਸਨੌਰ ਤੋਂ ਬੱਚਿਆਂ ਨਾਲ ਗੱਲਬਾਤ ਕਰਾਂਗੇ, ਕਿਵੇਂ ਇਸ ਉਪਰਾਲੇ ਵਿੱਚ ਸ਼ਾਮਿਲ ਹੋਏ ਨੇ ਤੇ ਉਹਨਾਂ ਨਾਲ ਇਤਿਹਾਸ ਦੀ ਜਾਣ ਪਛਾਣ ਵੀ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂਜੀ ਬੱਚਾ ਜੀ, ਤੁਹਾਨੂੰ ਗੁਰੂ ਅਰਜਨ ਦੇਵ ਜੀ ਦੇ ਮਾਤਾ ਪਿਤਾ ਦਾ ਨਾਮ ਪਤਾ ਹੈ ਕਿਸੇ ਬੱਚੇ ਨੂੰ?
ਫਤਿਹ।
ਹਾਂਜੀ।
ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਸ਼੍ਰੀ ਗੁਰੂ ਰਾਮਦਾਸ ਜੀ ਤੇ ਮਾਤਾ ਖੀਵਾ ਜੀ, ਮਾਤਾ ਭਾਨੀ ਜੀ।
ਅੱਛਾ ਜੀ, ਗੁਰੂ ਅਰਜਨ ਦੇਵ ਜੀ ਬਾਰੇ ਇੱਕ ਬਹੁਤ ਪ੍ਰਸਿੱਧ ਭੱਟਾਂ ਨੇ ਸ਼ਬਦ ਪੜ੍ਹਿਆ ਹੈ, ਜਿਹੜਾ ਆਪਾਂ ਹਰ ਵਾਰ ਗਾਉਂਦੇ ਆ। ਕਿਹੜਾ ਸ਼ਬਦ ਹੈ?
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਘੋਰ ਗਰਭ ਨਹੀਂ ਆਇਓ।
ਗੁਰੂ ਤੇਗ ਬਹਾਦਰ ਜੀ ਦਾ ਕੱਲ ਗੁਰਪੁਰਬ ਸੀਗਾ ਤੇ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਅਰਜਨ ਦੇਵ ਜੀ ਦਾ ਕੀ ਰਿਸ਼ਤਾ ਸੀ?
ਦਾਦਾ ਜੀ ਲੱਗਦੇ ਸੀ।
ਸ਼ਾਬਾਸ਼, ਸ਼ਾਬਾਸ਼। ਤੇ ਗੁਰੂ ਅਮਰਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਛੋਟੇ ਹੁੰਦੇ ਇੱਕ ਵਰ ਦਿੱਤਾ ਸੀ।
ਦੋਹਿਤਾ ਬਾਣੀ ਕਾ ਬੋਹਿਥਾ।
ਦੋਹਿਤਾ ਬਾਣੀ ਕਾ ਬੋਹਿਥਾ। ਕਿਸੇ ਹੋਰ ਬੱਚੇ ਨੂੰ ਪਤਾ ਹੈ ਗੁਰੂ ਅਮਰਦਾਸ ਜੀ ਦਾ ਗੁਰੂ ਅਰਜਨ ਦੇਵ ਜੀ ਨਾਲ ਕੀ ਰਿਸ਼ਤਾ ਸੀ? ਤੁਹਾਡੇ ਪਿੱਛੇ ਚੋਂ ਕੋਈ ਜਵਾਬ ਦੇਣਾ ਚਾਹੇਗਾ?
ਦਾਦਾ ਜੀ ਸਨ। ਦਾਦਾ ਜੀ ਸਨ।
ਨਾਨਾ ਜੀ ਸਨ।
ਨਾਨਾ ਜੀ। ਨਾਨਾ ਜੀ।
ਨਾਨਾ ਜੀ। ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟ੍ਰੈਫਿਕ ਸੇਵਾ ਦਲ ਤੋਂ ਵੀਰ ਸਤਪਾਲ ਸਿੰਘ ਜੀ ਸਾਡੇ ਨਾਲ ਜੁੜੇ ਨੇ, ਜਿਹੜੇ ਕਿੰਨੇ ਹੀ ਪ੍ਰੋਗਰਾਮਾਂ ਵਿੱਚ ਟ੍ਰੈਫਿਕ ਸੇਵਾ ਨਿਭਾਉਂਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਪਾਲ ਸਿੰਘ, ਖਾਲਸਾ ਟ੍ਰੈਫਿਕ ਸੇਵਾ ਦਲ, ਜੋ ਕਿ ਪਿਛਲੇ 14 ਸਾਲਾਂ ਤੋਂ ਅਸੀਂ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਗੁਰਮਤਿ ਦਾ, ਜਿਵੇਂ ਕਿ ਅੱਜ ਇੱਥੇ ਹੈ, ਹੁਣ ਚਲੀਏ ਸਟਾਰਟ ਹੋ ਜਾਣੇ ਹੈ, ਕੱਲ੍ਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਗਾ, ਕਿਤੇ ਵੀ ਕੋਈ ਨਗਰ ਕੀਰਤਨ ਹੈ, ਗੁਰੂ ਮਹਾਰਾਜ ਆਪ ਹੀ ਸੇਵਾ ਲੈਂਦੇ ਜੀ, ਅਸੀਂ ਕੁਛ ਨਹੀਂ ਕਰ ਸਕਦੇ। ਖਾਲਸਾ ਟ੍ਰੈਫਿਕ ਸੇਵਾ ਦਲ ਅਸੀਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਮਹਾਰਾਜ ਰਹਿੰਦੀ ਦੁਨੀਆ ਤੱਕ ਸਾਡੇ ਤੋਂ ਐਂ ਸੇਵਾ ਲਈ ਜਾਓ। ਖਾਲਸਾ ਟ੍ਰੈਫਿਕ ਸੇਵਾ ਦਲ ਵੱਲੋਂ ਸਾਰਿਆਂ ਨੂੰ ਗੁਰੂ ਅਰਜਨ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਖਿਮਾ ਦਾ ਜਾਚਕ ਹੈ ਸਤਪਾਲ ਸਿੰਘ। ਕਈ ਵਾਰ ਸੇਵਾ ਕਰਦੇ ਆ, ਸਾਡੇ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ, ਕਿਸੇ ਨੂੰ ਉੱਚਾ ਨੀਵਾਂ ਬੋਲਿਆ ਜਾਂਦਾ ਹੈ, ਕਿਉਂਕਿ ਅਸੀਂ ਮਜਬੂਰ ਹੁੰਦੇ ਹਾਂ ਸੇਵਾ 'ਚ ਖੜੇ ਹੋਏ। ਤਾਂ ਮੈਂ ਸਾਰੀ ਸੰਗਤ ਬਖਸ਼ਣਯੋਗ ਹੈ, ਸੰਗਤ ਤੋਂ ਮਾਫੀ ਮੰਗਦਾ ਦੋਵੇਂ ਹੱਥ ਜੋੜ ਕੇ। ਜੇ ਸਾਡੇ ਤੋਂ ਕਿਤੇ ਕੋਈ ਗਲਤੀਆਂ ਹੁੰਦੀਆਂ ਵੀ ਨੇ, ਆਪਣਾ ਬੱਚਾ, ਆਪਣਾ ਛੋਟਾ ਭਰਾ, ਆਪਣਾ ਵੱਡਾ ਭਰਾ ਸਮਝ ਕੇ ਸਾਨੂੰ ਮਾਫ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।